ਉਸ ਗਲਤੀ ਲਈ ਮੈਂ ਆਪਦੇ ਆਪ ਨੂੰ ਥੱਪੜ ਮਾਰਦਾ ਪਿਆ।
ਜਦੋਂ ਤੁਸੀਂ ਇਹਨਾਂ ਲੋਕਾਂ ਨੂੰ ਭਾਸ਼ਣ ਦੇ ਰਹੇ ਸੀ, ਭਾਸ਼ਣ ਦਿੰਦਿਆਂ ਦਿੰਦਿਆਂ ਰੋਸ ਵਿੱਚ ਤੁਸੀਂ ਆਪਣੇ ਆਪ ਨੂੰ ਹੀ ਥੱਪੜ ਮਾਰੇ, ਇਹ ਕਿਉਂ?
ਮੈਨੂੰ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਹੈ, ਇਹਨਾਂ ਦੀ ਪਾਰਟੀ ਤੇ ਮੈਂ ਵੀ ਸ਼ਾਮਲ ਹਾਂ ਤੇ ਉਸ ਗਲਤੀ ਲਈ ਮੈਂ ਆਪਦੇ ਆਪ ਨੂੰ ਥੱਪੜ ਮਾਰਦਾ ਪਿਆ।
ਉਹ ਤੁਹਾਡੀ ਪਗੜੀ ਲਾਹਵੇ, ਉਹ ਤੁਹਾਡੇ ਕੱਪੜੇ ਲਾਹਵੇ, ਤਾਂ ਕੁਦਰਤੀ ਤੌਰ ਤੇ ਤੁਹਾਨੂੰ ਉਹਦੇ ਨਾਲ ਅਪਣੱਤ ਨਹੀਂ ਆ ਸਕਦੀ।
ਤੁਸੀਂ ਤੇ ਜਦੋਂ ਸਰਕਾਰ ਬਣਨੀ ਸੀ, ਆਪ ਝੰਡਾ ਚੁੱਕਿਆ ਹੋਇਆ ਸੀ ਝਾੜੂ ਵਾਲਾ ਕਿ ਆਉਣੇ ਹੀ ਇਹ ਚਾਹੀਦੇ ਆ, ਬਥੇਰਾ ਲੁੱਟ ਲਿਆ ਬਾਕੀਆਂ ਨੇ।
ਇਹਨਾਂ ਨੇ ਉਹ ਨਾਟਕ ਖੇਡਿਆ, ਨਾ ਜੀ ਨਾ, ਰਿਸ਼ਵਤਖੋਰੀ ਬਹੁਤ ਵੱਡੀ ਸਮੱਸਿਆ ਹੈ, ਤੇ ਆਪ ਰਿਸ਼ਵਤਖੋਰੀ ਉਹ ਕਰਤੀ ਜਿਹੜੀ ਉਦੋਂ ਵੀ ਗਰਕਾਤੀ ਕਹਾਣੀ। ਕੱਲ੍ਹ ਪਰਸੋਂ ਤੁਹਾਡੇ ਬਰਨਾਲੇ ਕੀ ਹੋਇਆ? ਉਹ ਸਰਪੰਚ ਕਲਕੱਤਾ ਮਾਰਿਆ ਬਿਨਾਂ ਗੱਲ ਤੋਂ। ਉਹ ਜਿਹੜਾ ਸਰਪੰਚ ਕਲਕੱਤਾ ਸੀ, ਕੰਨਾਂ ਵਾਲੇ ਕੀੜੇ ਖੋਲ੍ਹਦਾ ਉਹ ਜਦੋਂ ਦੱਸਦਾ ਗੱਲਾਂ ਸਾਰੀਆਂ ਵੀ ਆਹ ਹਾਲਾਤ ਹੋਈ ਆ ਲੋਕੋ ਪੰਜਾਬ ਨਾਲ ਅਸਲ ਵਿੱਚ। ਐਸੇ ਹੀ ਮੰਡੀ 'ਚ ਖੜ੍ਹੇ ਹੋ, ਜਿਹਨੂੰ ਮਰਜ਼ੀ ਆਵਾਜ਼ ਮਾਰ ਲਓ, ਪੁੱਛ ਲਓ ਕਿਹੜੇ ਸੀਜ਼ਨ 'ਚ ਡਾਲਾ ਨਹੀਂ ਚੱਲਿਆ, ਕਿਹੜੇ ਸੀਜ਼ਨ 'ਚ ਰਿਸ਼ਵਤ ਨਹੀਂ ਚੱਲੀ। ਇਹ ਮੈਥੋਂ ਬਹੁਤ ਵੱਡੀ ਗਲਤੀ ਹੋਈ ਹੈ। ਜੇ ਪੜ੍ਹੇ ਲਿਖੇ ਲੋਕ ਵੀ ਯਾਰ ਨਾ ਟਾਈਮ ਸਿਰ ਸਮਝ ਸਕਣ ਵੀ ਮੇਰੇ ਸਾਹਮਣੇ ਬਹਿਰੂਪੀਆ ਖੜ੍ਹਾ ਹੈ ਕਿ ਅਸਲੀਅਤ ਕਹਿ ਰਿਹਾ, ਇੱਥੇ ਮਾਰ ਵੱਜ ਗਈ। ਮੈਂ ਉਹਨਾਂ ਨੂੰ ਬਹਿਰੂਪੀਆਂ ਨੂੰ ਅਸਲੀ ਸਮਝ ਬੈਠਾ ਤੇ ਅਸਲੀ ਸਮਝ ਉਦੋਂ ਆਈ ਜਦੋਂ ਸਾਹਮਣੇ ਤਿੜਕ ਕੇ ਜਾਪੇ ਵੀ ਵਿੱਚੋਂ ਕੀ ਨਿਕਲਿਆ।
ਇੱਕ ਬਜ਼ੁਰਗ ਜਿਨ੍ਹਾਂ ਨੇ ਭਾਸ਼ਣ ਦਿੰਦਿਆਂ ਹੋਇਆਂ ਆਪਣੇ ਆਪ ਨੂੰ ਰੋਸ ਵਜੋਂ ਥੱਪੜ ਮਾਰੇ, ਉਹ ਕਿਉਂ? ਇਹ ਕਿਹਾ ਗਿਆ ਕਿ ਮੈਨੂੰ ਅਫਸੋਸ ਹੈ ਕਿ ਮੈਂ ਗਲਤੀ ਕੀਤੀ, ਇੱਕ ਐਸੀ ਪਾਰਟੀ 'ਚ ਸ਼ਾਮਲ ਰਿਹਾ ਔਰ ਉਸ ਗੱਲ ਦਾ ਮੈਨੂੰ ਅਫਸੋਸ ਹੈ ਕਿ ਮੈਂ ਗਲਤੀ ਕੀਤੀ ਹੈ। ਉਹ ਬਾਪੂ ਸਾਡੇ ਨਾਲ ਨੇ ਨਿਰਮਲਜੀਤ ਸਿੰਘ ਬਰਾੜ, ਜਿਹੜੇ ਕਿ ਸਰਕਾਰੀ ਸੇਵਾਵਾਂ ਦੇ ਚੁੱਕੇ ਨੇ ਅਧਿਆਪਕ ਵਜੋਂ। ਉਹ ਸਾਡੇ ਨਾਲ ਬੈਠੇ ਹੈ। ਚੰਡੀਗੜ੍ਹ ਤੋਂ 300 ਕਿਲੋਮੀਟਰ ਦੂਰ ਹਲਕਾ ਜਲਾਲਾਬਾਦ ਦੇ ਵਿੱਚ ਗਰੀਬਾਂ ਨਾਲ ਹੁੰਦੇ ਜ਼ਿਆਦਤੀ ਤੇ ਧੱਕੇ ਨੂੰ ਵੇਖਦਿਆਂ ਹੋਇਆਂ ਸਪੈਸ਼ਲ ਆ ਜਾਂਦੇ ਆ ਇੱਥੇ, ਕਿਉਂਕਿ ਇੱਥੋਂ ਦੇ ਰਹਿਣ ਵਾਲੇ ਨੇ, ਜੰਮਪਲ ਸੀ, ਪਰ ਅੱਜ ਕੱਲ ਰਾਜਧਾਨੀ ਵਾਲੇ ਪਾਸੇ ਰਹਿੰਦੇ ਨੇ, ਪਰ ਉੱਥੋਂ ਆ ਗਏ ਕਿ ਮੈਂ ਲੋਕਾਂ ਨਾਲ ਧੱਕਾ ਨਹੀਂ ਸਹਿਣ ਕਰ ਸਕਦਾ। ਉਹਨਾਂ ਨੇ ਉਸੇ ਥਾਂ ਦੇ ਉੱਤੇ ਭਾਸ਼ਣ ਦਿੱਤਾ, ਉਸੇ ਥਾਂ ਤੇ ਅਸੀਂ ਖੜ੍ਹੇ ਹਾਂ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਪੂ ਜੀ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਦਿਲ ਦੀ ਗੱਲ ਉਹ ਜਾਣਨਾ ਚਾਹੁੰਦਾ, ਜਦੋਂ ਤੁਸੀਂ ਇਹਨਾਂ ਲੋਕਾਂ ਨੂੰ ਭਾਸ਼ਣ ਦੇ ਰਹੇ ਸੀ, ਭਾਸ਼ਣ ਦਿੰਦਿਆਂ ਦਿੰਦਿਆਂ ਰੋਸ ਵਿੱਚ ਤੁਸੀਂ ਆਪਣੇ ਆਪ ਨੂੰ ਹੀ ਥੱਪੜ ਮਾਰੇ, ਇਹ ਕਿਉਂ?
ਸਰ ਜੀ, ਦੁਨੀਆ ਦਾ ਹਰ ਬੰਦਾ ਜਦੋਂ ਕੋਈ ਪੌਦਾ ਲਾਉਂਦਾ ਹੈ, ਉਹਦੇ ਤੋਂ ਆਸ ਕਰਦਾ ਹੈ ਇਹਦਾ ਮੈਨੂੰ ਫਲ ਮਿਲੂਗਾ, ਇਹਦੀ ਮੈਨੂੰ ਛਾਂ ਮਿਲੂਗੀ। ਜੇ ਫਲ ਤੇ ਛਾਂ ਦੀ ਥਾਂ ਤੇ ਉਹ ਤੁਹਾਡੀ ਪਗੜੀ ਲਾਹਵੇ, ਉਹ ਤੁਹਾਡੇ ਕੱਪੜੇ ਲਾਹਵੇ, ਤਾਂ ਕੁਦਰਤੀ ਤੌਰ ਤੇ ਤੁਹਾਨੂੰ ਉਹਦੇ ਨਾਲ ਅਪਣੱਤ ਨਹੀਂ ਆ ਸਕਦੀ। ਤੁਹਾਨੂੰ ਤੁਹਾਡੇ ਮਨ 'ਚ ਉਹਦੇ ਪ੍ਰਤੀ ਰੋਸ ਹੀ ਆਊਗਾ। ਜਿਸ ਦਿਨ ਤੋਂ ਇਹ ਸਰਕਾਰ ਆਈ, ਨਾ ਕਿਸੇ ਮੁਲਾਜ਼ਮ ਨਾਲ, ਨਾ ਕਿਸਾਨ ਨਾਲ, ਨਾ ਮਜ਼ਦੂਰ ਨਾਲ ਕਿਹੜਾ ਇਨਸਾਫ ਕੀਤਾ, ਮੈਨੂੰ ਕੋਈ ਇੱਕ ਤੁਸੀਂ ਦੱਸ ਦਿਓ। ਸਭ ਤੋਂ ਪਹਿਲਾਂ ਇਹ ਕਿਸਾਨਾਂ ਦੀਆਂ ਗੱਲਾਂ ਕਰਦੀ ਸੀ, ਇਹਨੇ ਆਪ ਕਿਸਾਨ ਰੋਕੇ ਉਹ ਉੱਥੋਂ ਤੁਹਾਡੇ ਖਨੌਰੀ ਦੇ ਬਾਰਡਰ ਤੋਂ ਤੇ ਸ਼ੰਭੂ ਦੇ ਬਾਰਡਰ ਤੋਂ। ਤੇ ਜੇ ਉੱਥੇ ਮੁੰਡਾ ਉਹਨਾਂ ਹਰਿਆਣੇ ਵਾਲਿਆਂ ਨੇ ਮਾਰਿਆ ਤੇ ਉਹ ਪਰਚਾ ਨਹੀਂ ਸੀ ਇਹ ਦਰਜ ਕਰਨ ਚਾਹੁੰਦਾ, ਜੇ ਲੋਕ ਹਾਈ ਕੋਰਟ ਨਾ ਜਾਂਦੇ ਤਾਂ।
ਕਿਹੜੀਆਂ ਕਿਹੜੀਆਂ ਦੀਆਂ ਗੱਲਾਂ ਕਰਾਂ? ਮੀਟਿੰਗ ਕਿਸਾਨਾਂ ਦੀ ਸੱਦੀ ਤੇ ਮੀਟਿੰਗ ਸੱਦ ਕੇ ਉਹ ਬੰਦੇ ਗ੍ਰਿਫਤਾਰ ਕਰ ਲਏ। ਇਹ ਤੋਂ ਸ਼ਰਮ ਵਾਲੀ ਕਹਾਣੀ ਹੋਰ, ਇਹ ਤੋਂ ਕਹਾਣੀ ਹੋਰ ਕਿਹੜੀ ਹੋਊਗੀ, ਦੱਸੋ ਮੈਨੂੰ।
ਤੁਸੀਂ ਕਹਿੰਦੇ ਹੋ ਇਹਨਾਂ ਨੇ ਜਦੋਂ ਦੇ ਸੱਤਾ 'ਚ ਆਏ ਆ ਬਣੇ ਨਹੀਂ। ਤੁਸੀਂ ਤੇ ਜਦੋਂ ਸਰਕਾਰ ਬਣਨੀ ਸੀ ਆਪ ਝੰਡਾ ਚੁੱਕਿਆ ਹੋਇਆ ਸੀ ਝਾੜੂ ਵਾਲਾ ਕਿ ਆਉਣੇ ਹੀ ਇਹ ਚਾਹੀਦੇ ਆ, ਬਥੇਰਾ ਲੁੱਟ ਲਿਆ ਬਾਕੀਆਂ ਨੇ।
ਸਰ ਜੀ, ਬਿਲਕੁਲ 16 ਨੇ ਇਹੀ ਚਾਹੁੰਦੇ ਸੈਂ, ਇਹਦੇ 'ਚ ਕੋਈ ਦੋ ਰਾਏ ਨਹੀਂ। ਪਿਛਲਿਆਂ ਨੇ ਬਹੁਤ ਧੱਕੇਸ਼ਾਹੀਆਂ ਕਰੀਆਂ ਸੀ, ਉਹਦੇ ਖਿਲਾਫ ਇਹਨਾਂ ਨੂੰ ਇਹ ਨਹੀਂ ਸੀ ਜਿਤਾਉਣੇ, ਉਹ ਹਰਾਉਣੇ ਜ਼ਰੂਰੀ ਸੀ ਉਸ ਵੇਲੇ। ਅਸਲ ਕਹਾਣੀ ਆਹ ਸੀ। ਇਹਨਾਂ ਨੇ ਉਸ ਮੌਕੇ ਦਾ ਬੜਾ ਸੋਹਣਾ ਫਾਇਦਾ ਉਠਾ ਲਿਆ। ਇਹਨਾਂ ਨੇ ਉਹ ਨਾਟਕ ਖੇਡਿਆ, ਨਾ ਜੀ ਨਾ, ਰਿਸ਼ਵਤਖੋਰੀ ਬਹੁਤ ਵੱਡੀ ਸਮੱਸਿਆ ਹੈ, ਤੇ ਆਪ ਰਿਸ਼ਵਤਖੋਰੀ ਉਹ ਕਰਤੀ ਜਿਹੜੀ ਉਦੋਂ ਵੀ ਗਰਕਾਤੀ ਕਹਾਣੀ। ਮੈਨੂੰ ਦੱਸੋ, ਮਾਈਨਿੰਗ ਦੀਆਂ ਗੱਲਾਂ ਕਰਕੇ ਆਏ, ਕੋਈ ਮਾਈਨਿੰਗ ਪਾਲਿਸੀ ਲਾਗੂ ਕਰ ਸਕੇ? ਕੋਈ ਖੇਤੀ ਦੀਆਂ ਗੱਲਾਂ ਕਰਕੇ ਆਏ, ਖੇਤੀ ਪਾਲਿਸੀ ਦਾ ਡਾਕੂਮੈਂਟ ਤਿਆਰ ਹੋਇਆ ਕੋਈ? ਉਹ ਵੀਰੋ, ਇਹ ਬਿਲਕੁਲ 100% ਫਰਾਡ ਨਿਕਲੇ, 100% ਫਰਾਡ। ਜਾ ਕੇ ਗੱਲਾਂ ਕਰਦੇ ਆ ਅਮਿਤ ਸ਼ਾਹ ਨਾਲ, ਦਿੱਲੀ ਜਾ ਕੇ ਗੱਲਾਂ ਕਰਦੇ ਆ ਇਹ, ਤੇ ਉਹਨਾਂ ਨਾਲ ਰਾਇਆਂ ਕਰਦੇ ਆ, ਉਹਨਾਂ ਨਾਲ ਹੀ ਅੰਦਰ ਖਾਤੇ ਅੱਖ ਮਿਲਦੀ ਹੈ। ਜੋ ਕੁਛ ਉੱਥੋਂ ਇਸ਼ਾਰਾ ਹੁੰਦਾ ਉਹ ਕੁਛ ਹੁੰਦਾ ਵੀਰੋ।
ਤੁਸੀਂ ਤਾਂ ਕਹਿੰਦੇ ਆ ਉਹਨਾਂ ਨਾਲ ਮਿਲੇ ਹੋਏ ਆ, ਤੇ ਉਹ ਤਾਂ ਇੱਟ ਖੜੱਕਾ ਰੋਜ਼ ਚੱਲਿਆ ਰਹਿੰਦਾ, ਉਹ ਇਹਨਾਂ ਨੂੰ ਭੰਡੀ ਜਾਂਦੇ ਆ, ਇਹ ਉਹਨਾਂ ਨੂੰ ਭੰਡੀ ਜਾਂਦੇ।
ਸਿਰਫ ਡਰਾਮਾ ਜੀ। ਜੇ ਉਹਨਾਂ ਕੋਲੇ ਇੰਨੀਆਂ ਪਾਵਰਾਂ ਹੈ, ਈਡੀ ਹੈ, ਇਹਨਾਂ ਮਗਰ ਨਹੀਂ ਭੇਜੀ, ਬਾਕੀਆਂ ਮਗਰ ਤਾਂ ਬਥੇਰੀ ਭੇਜਤੀ। ਤੇ ਜਿੱਦੇ ਭੇਜ ਦੇਣ, ਜੋ ਚਾਹੀਦਾ ਸਾਰਾ ਕੁਝ ਮਿਲ ਜੂ, ਕੋਈ ਚੱਕਰ ਵਾਲੀ ਗੱਲ ਹੀ ਨਹੀਂ। ਇਹਨਾਂ ਦੇ ਤਾਂ ਘਰੋਂ ਹੀ ਨਸੀਬ ਹੋ ਜਾਊਗਾ, ਕਿਤੋਂ ਬਾਹਰ ਪੱਟਣ ਦੀ ਲੋੜ ਹੀ ਨਹੀਂ ਪੈਣੀ।
ਅੱਛਾ, ਤੁਸੀਂ ਕਹਿੰਦੇ ਆ ਕੋਈ ਮਸਲਾ ਹੱਲ ਨਹੀਂ ਕੀਤਾ, ਇਹ ਤਾਂ ਫ੍ਰੀ ਬਿਜਲੀ ਦੇਣ ਵਾਲਾ ਕਹਿੰਦੇ ਘਰ ਘਰ ਮੁਫਤ ਬਿਜਲੀ ਦਿੱਤੀ ਹੈ ਤੇ ਸਾਰਿਆਂ ਦੇ ਵਾਰੇ ਨਿਆਰੇ ਹੋ ਗਏ।
ਵੇਖੋ, ਬਿਜਲੀ ਕੱਲੀ ਨਾਲ ਕੀ ਕਰੀਏ, ਕਿੱਧਰ ਨੂੰ ਜਾਈਏ? ਉਹ ਵੀ ਐਵੇਂ ਇੱਕ ਡਰਾਮਾ ਹੀ ਹੈ। ਆ ਹੋ ਕੇ ਗੁਜ਼ਰੀ ਹੈ ਤੁਹਾਡੀ ਗਰਮੀ ਹੋ ਕੇ ਗੁਜ਼ਰੀ ਹੈ, ਏਸੀ ਚੱਲਦੇ ਸੀ, 25 25 30 30 ਹਜ਼ਾਰ ਬਿੱਲ ਵੀ ਆਇਆ ਲੋਕਾਂ ਨੂੰ। ਮੈਂ ਆਪ ਭਰ ਕੇ ਆਇਆ ਅੱਜ 25,000 ਬਿੱਲ, ਤੇ ਨਾਲੇ ਮੈਂ ਇੱਥੇ ਰਹਿੰਦਾ ਨਹੀਂ, ਕਦੇ ਕਦੇ ਖੋਲਦਾ ਮਕਾਨ, ਕਦੇ ਆਉਣਾ ਮੈਂ, ਤੇ ਇਹਨਾਂ ਬਿੱਲ ਆਇਆ। ਤੇ ਗੱਲਾਂ ਕਰਨ ਦੀਆਂ ਹੋਰ ਹੁੰਦੀਆਂ ਜੀ, ਕਮਾਉਣ ਦੀਆਂ ਹੋਰ ਹੁੰਦੀਆਂ। ਮੈਨੂੰ ਬਹੁਤ ਦੁੱਖ ਨਾਲ ਕਹਿਣਾ ਪੈ ਰਿਹਾ, ਪੱਤਰਕਾਰਾ ਭਾਈਚਾਰਾ ਜੇ ਕੋਈ ਬੋਲਦਾ ਉਹਨੂੰ ਫੜ ਲਓ, ਜੇ ਕੋਈ ਹੋਰ ਬੰਦਾ ਆਵਾਜ਼ ਬੁਲੰਦ ਕਰਦਾ। ਆ ਕੱਲ ਪਰਸੋਂ ਤੁਹਾਡੇ ਬਰਨਾਲੇ ਕੀ ਹੋਇਆ? ਉਹ ਸਰਪੰਚ ਕਲਕੱਤਾ ਮਾਰਿਆ ਬਿਨਾਂ ਗੱਲ ਤੋਂ। ਉਹ ਜਿਹੜਾ ਸਰਪੰਚ ਕਲਕੱਤਾ ਸੀ, ਕੰਨਾਂ ਵਾਲੇ ਕੀੜੇ ਖੋਲਦਾ ਉਹ ਜਦੋਂ ਦੱਸਦਾ ਗੱਲਾਂ ਸਾਰੀਆਂ ਵੀ ਆਹ ਹਾਲਾਤ ਹੋਈ ਆ ਲੋਕੋ ਪੰਜਾਬ ਨਾਲ ਅਸਲ ਵਿੱਚ। ਵੀਰੋ, ਜਿਹੜਾ ਅਸਲ ਗੱਲ ਕਰਦਾ ਪੰਜਾਬ ਦੀ, ਉਹ ਇਹਨਾਂ ਦੋਹਾਂ ਘਰਾਂ ਦਾ ਹੀ ਦੁਸ਼ਮਣ ਹੈ, ਕੇਂਦਰ ਵਾਲੇ ਦਾ ਵੀ ਤੇ ਪੰਜਾਬ ਵਾਲੇ ਦਾ ਵੀ, ਤੇ ਇਕੱਠੇ ਹੀ ਨੇ ਇਹ। ਤੇ ਕੋਈ ਇੱਕ ਦੂਜੇ ਦੀ ਏ ਬੀ ਟੀਮ ਹੈ, ਬਿਲਕੁਲ ਦੂਜੀ ਟੀਮ ਨਹੀਂ। ਬਾਕੀ ਇਹ ਪੰਜਾਬ ਨੂੰ ਹੀ ਮਾਣ ਮਿਲੂਗਾ ਵੀ ਇਹਨਾਂ ਦੋਹਾਂ ਦੁਸ਼ਟਾਂ ਨਾਲ ਭਿੜੂ ਪੰਜਾਬ,
ਹੋਰ ਕੋਈ ਨਹੀਂ ਭਿੜ ਸਕਦਾ।
ਤੁਸੀਂ ਤੁਹਾਡੇ ਕੋਲੇ ਵੇਖ ਲਓ, 23 ਸਟੇਟਾਂ, 30 ਸਟੇਟਾਂ ਦੇ ਨੇੜੇ ਲਗਭਗ ਹੈ। ਸਿਰਫ ਅੱਜ ਵੀ ਜਾਂ ਮਮਤਾ ਟਕਰਾਉਂਦੀ ਹੈ, ਉਹ ਵੀ ਕੱਲੀ ਟਕਰਾਉਂਦੀ ਹੈ, ਮੈਂ ਵੇਖਣਾ। ਤੇ ਇਧਰਲੇ ਪਾਸੋਂ ਪੰਜਾਬੀ ਟਕਰਾਉਂਦੇ ਆ ਸਾਰੇ। ਤੇ ਇਹ ਠੀਕ ਹੈ, ਕਦੇ ਕਦੇ ਸਾਥ ਦੇਣ ਹਰਿਆਣੇ ਵਾਲੇ ਆ ਜਾਂਦੇ ਆ, ਪਰ ਦੱਬੇ ਪਏ ਆ ਅੰਦਰ ਖਾਤੇ ਉਹ ਵੀ। ਆ ਤੁਹਾਡੇ ਕੋਲੇ ਝੋਨੇ ਦੀ ਖਰੀਦ ਚੱਲਦੀ ਪਈ ਹੈ, ਚੱਲੋ ਮੇਰੇ ਨਾਲ। ਇੰਨੀ ਇੰਨੀ ਰਿਸ਼ਵਤ ਚੱਲ ਰਹੀ ਹੈ, ਓਏ ਹੋਏ ਤੋਬਾ ਮੇਰੇ ਪਿਓ ਦੀ। 7 ਫਸਲਾਂ ਇਹਨਾਂ ਦੀਆਂ ਅੱਜ ਤੱਕ ਹੋ ਗਈਆਂ ਨੇ। ਐਸੇ ਹੀ ਮੰਡੀ 'ਚ ਖੜੇ ਹੋ, ਜਿਹਨੂੰ ਮਰਜ਼ੀ ਆਵਾਜ਼ ਮਾਰ ਲਓ, ਪੁੱਛ ਲਓ ਕਿਹੜੇ ਸੀਜ਼ਨ 'ਚ ਡਾਲਾ ਨਹੀਂ ਚੱਲਿਆ, ਕਿਹੜੇ ਸੀਜ਼ਨ 'ਚ ਰਿਸ਼ਵਤ ਨਹੀਂ ਚੱਲੀ। ਤੇ ਜਿਹਦੇ ਮਰਜ਼ੀ ਆੜਤੀਏ ਕੋਲੇ ਪਹੁੰਚ ਕੇ ਉਹਦੇ ਕਿਸਾਨ ਨੂੰ ਪਾਸੇ ਕਰ ਲਓ ਤੇ ਸਹੁੰ ਖਵਾ ਕੇ ਪੁੱਛੋ ਵੀ ਤੈਨੂੰ ਕਾਟ ਕਿੰਨੀ ਲੱਗੀ ਹੈ, ਉਹ ਆਪੇ ਹੀ ਬੋਲ ਕੇ ਦੱਸੂਗਾ ਵੀ ਇੰਨੀ ਇੰਨੀ ਲੱਗੀ ਹੈ। ਸੋ ਵੀਰੋ, ਇਹ ਲਟੇਰਿਆਂ ਨੂੰ ਚੰਗਾ ਕਿਵੇਂ ਕਹਿ ਦਿਆਂ ਵੀਰੋ, ਨਹੀਂ ਕਹਿਣ ਨੂੰ ਜੀ ਕਰਦਾ ਯਾਰ।
ਜਦੋਂ ਇਹ ਸਾਰੀਆਂ ਗੱਲਾਂ ਦਾ ਐਨਾਲਿਸਿਸ ਕੀਤਾ, ਫਿਰ ਤੁਸੀਂ ਭਾਸ਼ਣ ਦਿੰਦੇ ਦਿੰਦੇ ਖਿਆਲ ਆਇਆ ਕਿ ਮੈਨੂੰ ਆਪਦੀ ਗਲਤੀ ਦਾ ਅਹਿਸਾਸ ਹੋ ਗਿਆ?
ਬਿਲਕੁਲ ਮੈਨੂੰ ਅਹਿਸਾਸ ਹੋਇਆ ਵੀ ਇਹ ਮੈਥੋਂ ਬਹੁਤ ਵੱਡੀ ਗਲਤੀ ਹੋਈ ਹੈ। ਜੇ ਪੜ੍ਹੇ ਲਿਖੇ ਲੋਕ ਵੀ ਯਾਰ ਨਾ ਟਾਈਮ ਸਿਰ ਸਮਝ ਸਕਣ ਵੀ ਮੇਰੇ ਸਾਹਮਣੇ ਬਹਿਰੂਪੀਆ ਖੜਾ ਹੈ ਕਿ ਅਸਲੀਅਤ ਕਹਿ ਰਿਹਾ, ਇੱਥੇ ਮਾਰ ਵੱਜ ਗਈ। ਮੈਂ ਉਹਨਾਂ ਨੂੰ ਬਹਿਰੂਪੀਆਂ ਨੂੰ ਅਸਲੀ ਸਮਝ ਬੈਠਾ, ਤੇ ਅਸਲੀ ਸਮਝ ਉਦੋਂ ਆਈ ਜਦੋਂ ਸਾਹਮਣੇ ਤਿੜਕ ਕੇ ਜਾ ਪਏ ਵੀ ਵਿੱਚੋਂ ਕੀ ਨਿਕਲਿਆ।
ਪਰ ਤੁਸੀਂ ਕਹਿੰਦੇ ਹੋ ਕਿ ਜਿਹੜੇ ਬਹਿਰੂਪੀਏ ਸੀ ਉਹ ਤਾਂ ਕਹਿੰਦੇ ਆ 92 ਦੀ ਜਿਹੜੀ ਗਿਣਤੀ ਆ ਨਾ, ਹੈ ਹੀ ਸਾਰੇ ਆਮ ਘਰਾਂ ਦੇ, ਆਮ ਘਰਾਂ ਦਾ ਦਰਦ ਸਮਝਦੇ ਆ।
ਮੈਂ ਕਿਹਾ ਬਿਲਕੁਲ ਐਡੇ ਐਡੇ ਆਮ ਜਿਹੜੇ ਬੰਦੇ ਆ, ਤੁਸੀਂ ਸ਼ੁਰੂ ਕਰ ਲਓ ਇੱਥੋਂ ਨੇੜੋਂ ਨੇੜੋਂ, ਗੁਰੂ ਹਰਸਹਾਏ ਤੋਂ ਸ਼ੁਰੂ ਕਰ ਲਓ, ਐ ਨੂੰ ਤੁਰੇ ਚੱਲੋ। ਪਹਿਲਾਂ ਟਿਕਟਾਂ ਹੀ ਵੇਚੀਆਂ, ਜਿਹੜੇ ਆਮ ਘਰਾਂ ਦੇ ਮੁੰਡਿਆਂ ਨੇ ਕੰਮ ਕਰਿਆ, ਕਿਸੇ ਨੂੰ ਬਾਤ ਨਹੀਂ ਪੁੱਛੀ ਤੂੰ ਆਇਆ ਕੌਣ ਹੈ ਤੇ ਚੱਲਿਆ ਕਿੱਥੇ ਹੈ। ਟਿਕਟਾਂ ਵੇਚੀਆਂ ਦਿੱਲੀ ਵਾਲਿਆਂ ਨੇ। ਜਦੋਂ ਕਿਸੇ ਚੀਜ਼ ਦਾ ਜਿਹੜਾ ਮੋਢੀ ਰਿਸ਼ਵਤ ਤੋਂ ਸ਼ੁਰੂ ਹੋ ਜੇ ਤੇ ਉਦੋਂ ਗਾਂਹ ਤਾਂ ਫਿਰ ਉਹਨੇ ਵਧਣਾ ਹੁੰਦਾ। ਇਸ ਕਰਕੇ ਉਹ ਦਿਨੋਂ ਦਿਨ ਵੱਧਦਾ ਹੀ ਗਿਆ, ਵੱਧਦਾ ਹੀ ਗਿਆ। ਤੇ ਹੁਣ ਵੀ ਆ ਪਿੱਛੇ ਜੇ ਜਦੋਂ ਜਿੰਨਾ ਚਿਰ ਦਿੱਲੀ ਵਾਲਿਆਂ ਦੇ ਖਿਲਾਫ ਪੰਜਾਬੀ ਸਵਾਰ ਕੇ ਨਹੀਂ ਉੱਠੇ, ਓਨਾ ਚਿਰ ਉਹ ਪਿਛਾਂਹ ਨਹੀਂ ਹਟੇ। ਪਰ ਅੰਦਰ ਖਾਤੇ ਅਜੇ ਵੀ ਇਹਨਾਂ ਤੋਂ ਕੱਲਿਆਂ ਕੱਲਿਆਂ ਤੋਂ ਉਗਰਾਹੀਆਂ ਕਰਦੇ ਆ, ਕੋਈ ਦੋ ਰਾਏ ਨਹੀਂ। ਪਠਾਨ ਮਾਜਰਾ ਨੇ ਹੋਰ ਕੀ ਆਖਿਆ? ਪਠਾਨ ਮਾਜਰਾ ਨੇ ਇਹੀ ਆਖਿਆ ਵੀ ਆਹ ਕੁਝ ਹੋ ਰਿਹਾ, ਤੇ ਜਿਹੜਾ ਵਰਕਰ ਇਹ ਗੱਲ ਕਹਿ ਲਵੇ ਉਹ ਸ਼ਾਮ ਨੂੰ ਨਹੀਂ ਲੱਭਣਾ, ਬਸ ਰੌਲਾ ਇੰਨਾ ਹੈ।
ਮਤਲਬ ਅੱਗੇ ਪਿੱਛੇ ਚੰਗਾ ਹੈ, ਜਦੋਂ ਕੋਈ ਖਿਲਾਫਤ ਕਰੇ ਮਾੜਾ ਹੋ ਗਿਆ।
ਉਹਦੇ ਮਾੜਾ ਹੋ ਗਿਆ। ਉਹ ਵਿਚਾਰੀ ਜਿਹੜੀ ਬੀਬੀ ਸੀ ਉਹ ਵੀ ਉਦਾਂ ਹੀ ਮਾੜੀ ਹੋ ਗਈ ਜਿੱਦੇ ਉਹਨੇ ਸੱਚ ਬੋਲਤਾ, ਤੇ ਜਿੱਦੇ ਪਠਾਨ ਮਾਜਰੇ ਨੇ ਸੱਚ ਬੋਲਤਾ ਉਦਾਂ ਹੀ ਉਹ ਮਾੜਾ ਹੋ ਗਿਆ, ਤੇ ਉਦਾਂ ਹੀ ਕਾਲੇ ਕਾ ਮਾੜਾ ਹੋ ਗਿਆ, ਕਲਕੱਤਾ ਮਾੜਾ ਹੋ ਗਿਆ ਜਿੱਦੇ ਕਲਕੱਤੇ ਉਹਨਾਂ ਨੇ ਸੱਚ ਬੋਲਤਾ।
ਤੇ ਕੁੰਵਰ ਵਿਜੇ ਪ੍ਰਤਾਪ,
ਮੈਂ ਕਿਹਾ ਕੁੰਵਰ ਵਰਗਾ ਬੰਦਾ ਜੰਮਣਾ ਨਹੀਂ, ਤੇ ਤੁਹਾਡੇ ਸਾਹਮਣੇ ਕਿੱਡੀ ਵੱਡੀ ਉਹਦੇ ਨਾਲ ਧੋਖੇਬਾਜ਼ੀ ਹੋਈ। ਸੋ ਵੀਰੋ, ਇਹ ਧੋਖੇਬਾਜ਼ ਲੋਕ ਨੇ, ਇਸ ਦੇਸ਼ ਨੂੰ ਧੋਖੇ ਨੇ ਖਾ ਲਿਆ। 70 ਵਰਿਆਂ ਬਾਅਦ ਯਾਰ, 73 ਵਰਿਆਂ ਬਾਅਦ ਲੋਕਾਂ ਦੇ ਮੂੰਹ ਚੋਂ ਫਿਰ ਨਿਕਲਣ ਲੱਗ ਪਿਆ ਵੀ ਇਹਨਾਂ ਨਾਲੋਂ ਤਾਂ ਯਾਰ ਅੰਗਰੇਜ਼ ਚੰਗੇ ਸੀ। ਲੋਕ ਅੰਗਰੇਜ਼ਾਂ ਕੋਲੇ ਵਾਪਸ ਆਪਦੇ ਬੱਚੇ ਭੇਜਣ ਲੱਗ ਪਏ, ਪੈਸੇ ਦੇ ਕੇ, ਵੀਜ਼ਾ ਦੇ ਕੇ।
ਤੇ ਉਹ ਤਾਂ ਹੀ ਭੇਜਣ ਲੱਗ ਪਏ ਨਾ ਵੀਰੋ, ਨਾ ਜਾਨ ਦੀ ਸੇਫਟੀ, ਨਾ ਮਾਲ ਦੀ ਸੇਫਟੀ, ਨਾ ਕੰਮ ਦੀ ਸੇਫਟੀ। ਆ ਕੰਮ ਕਰੀ ਜਾਂਦੇ ਸੀ ਚੰਗੇ ਭਲੇ, ਰੇਹੜੀਆਂ ਲੱਗੀਆਂ ਸੀ, ਮਾਰ ਕੇ ਛਿੱਤਰ ਬਿਨਾਂ ਗੱਲ ਤੋਂ ਭਜਾਤੇ, ਰੇਹੜੀਆਂ ਖੋਲੀਆਂ, ਮਾਲ ਮੂਧਾ ਕਰਤਾ।
ਇਹ ਮਸਲਾ ਵੀ ਮੈਂ ਤੁਹਾਡੇ ਤੋਂ ਹੀ ਸੁਣਨਾ ਚਾਹੁੰਦਾ ਕਿ ਜਿਹੜਾ ਜਲਾਲਾਬਾਦ ਦੇ ਸ਼ੈੱਡ ਦੇ ਥੱਲੇ ਬੈਠੇ ਆ, ਇਹਦਾ ਮਸਲਾ ਬੜਾ ਭਖਿਆ ਹੋਇਆ, ਵਿਧਾਇਕ ਦੇ ਖਿਲਾਫ ਨਾਅਰੇਬਾਜ਼ੀ ਰੋਜ਼ ਹੁੰਦੀ ਹੈ, ਤੁਸੀਂ ਵੀ ਭਾਸ਼ਣ ਦੇਣ ਆਉਂਦੇ ਹੋ, ਤੁਸੀਂ ਤਾਂ ਇਹ ਵੀ ਕਹਿ ਦਿੱਤਾ ਸਟੇਜ ਤੋਂ ਕਿ ਉਦੋਂ ਤੱਕ ਮੈਂ ਇੱਥੋਂ ਜਾਣਾ ਹੀ ਨਹੀਂ ਜਦੋਂ ਤੱਕ ਇਹਨਾਂ ਨੂੰ ਰੁਜ਼ਗਾਰ ਵਾਪਸ ਨਹੀਂ ਮਿਲਦਾ।
ਮੈਨੂੰ ਦੱਸੋ ਮੈਂ ਕਿਵੇਂ ਜਾਵਾਂ? ਇਹਨਾਂ 'ਚ ਮੇਰੇ ਬੱਚੇ ਐ, ਸਟੂਡੈਂਟ ਹੈ ਮੇਰੇ, 46 ਸਾਲ ਇਹਨਾਂ 'ਚ ਮੈਨੂੰ ਅੱਜ ਗੁਜ਼ਰਦਿਆਂ ਨੂੰ ਹੋ ਗਏ। ਇਹ ਮੇਰੇ ਹੈ, ਮੈਂ ਇਹਨਾਂ ਦੇ ਆ, ਨਾ ਮੈਨੂੰ ਉੱਥੇ ਚੈਨ ਆਉਂਦੀ ਹੈ, ਨਾ ਇਹਨਾਂ ਨੂੰ ਮੇਰੇ ਬਿਨਾਂ ਚੈਨ ਆਉਂਦੀ। ਕੁਦਰਤੀ ਤੌਰ ਤੇ ਸਾਹਮਣੇ ਦੀਵਾਲੀ ਆ ਗਈ, ਦੀਵਾਲੀ ਤੋਂ ਪਹਿਲਾਂ ਕਿਸੇ ਤੋਂ ਰੁਜ਼ਗਾਰ ਖੁੱਸ ਜਾਣਾ, ਇਸ ਤੋਂ ਵੱਧ ਮਾੜੀ ਗੱਲ ਹੋਰ ਕੀ ਹੋ। ਫਿਰ ਹੋਰ ਵੱਡੀ ਗੱਲ, ਇਹ ਜਿਹੜਾ ਸ਼ੈੱਡ ਹੈ ਇਹਦਾ ਉਹ ਜਾ ਕੇ ਉੱਥੋਂ ਨਕਲ ਕਰਕੇ ਆਇਓ, ਉਹ ਇਹਦੇ ਨੀਂਹ ਪੱਥਰ ਲੱਗਿਆ ਇਹਦਾ, ਇਹ ਬਕਾਇਦਾ ਸਬਜ਼ੀ ਮੰਡੀ ਵਾਸਤੇ ਬਣਿਆ, ਬਕਾਇਦਾ ਸਬਜ਼ੀ ਮੰਡੀ ਵਾਸਤੇ। ਇਹ ਵੀ ਸਬਜ਼ੀ ਮੰਡੀ ਵਾਸਤੇ ਬਣਾਇਆ, ਉਹ ਵੀ ਸਬਜ਼ੀ ਮੰਡੀ ਵਾਸਤੇ ਬਣਾਇਆ। ਉਹ ਅਜੇ ਤੱਕ ਆਕੂਪਾਈਡ ਨਹੀਂ ਸੀ, ਉਹਦੇ ਬਾਰੇ ਬੋਲਿਆ ਗਿਆ ਵੀ ਬਾਜ਼ਾਰੋਂ ਲਿਆਵਾਂਗੇ, ਕਿਉਂਕਿ ਬਾਜ਼ਾਰ 'ਚ ਜਿਹੜੀਆਂ ਰੇਹੜੀਆਂ ਨੇ ਉਹ ਟ੍ਰੈਫਿਕ ਨੂੰ ਸਮੱਸਿਆ ਕਰਦੀਆਂ ਨੇ। ਬਿਲਕੁਲ ਚਿੱਤ ਖੁਸ਼ ਹੋਇਆ ਵੀ ਸਮੱਸਿਆ ਘਟੂਗੀ ਉਧਰਲੀ, ਲੇਕਿਨ ਯਾਰ ਇਹਨੇ ਤਾਂ ਸਮੱਸਿਆ ਹੋਰ ਖੜੀ ਕਰਤੀ, ਉਹਨਾਂ ਨੂੰ ਤਾਂ ਲਿਆਂਦਾ ਨਹੀਂ ਇਹਨੇ ਇਹ ਪੱਟ ਤੇ ਵੀ ਇਹ ਇੱਧਰ ਲਿਜਾਣੇ ਆ। ਤੇ ਇਸ ਕਰਕੇ ਵੀਰੋ ਇਹ ਬਿਲਕੁਲ ਕਿਸੇ ਵੀ ਤਰੀਕੇ ਨਾਲ ਇਹ ਜਾਇਜ਼ ਨਹੀਂ। ਮਾਰਕੀਟ ਕਮੇਟੀ 'ਚ ਮਤੇ ਪਏ ਆ, ਆ ਤੁਹਾਡੇ ਸਾਹਮਣੇ ਪੱਥਰ ਲੱਗੇ ਹੋਏ ਆ ਵੀ ਇਹ ਜਿਹੜਾ ਸ਼ੈੱਡ ਹੈ ਇਹ ਬਣਿਆ ਹੀ ਸਬਜ਼ੀ ਮੰਡੀ ਵਾਸਤੇ ਹੈ, ਤੇ ਆਪ ਸਬਜ਼ੀ ਮੰਡੀ ਦਾ ਉਦਘਾਟਨ ਕਰਕੇ ਤੇ ਆਪਦੇ ਹੱਥ ਨਾਲ ਚੰਗੇ ਭਲੇ ਵਸੇ ਵੇ ਬੰਦੇ ਉੱਥੋਂ ਭਜਾ ਦੇਣੇ, ਇਹ ਕਿੱਧਰਲਾ ਇਨਸਾਫ ਹੈ ਦੱਸ ਦਿਓ।
ਇਹਦੇ ਲਈ ਕੌਣ-ਕੌਣ ਜ਼ਿੰਮੇਵਾਰ ਮੰਨਦੇ ਹੋ?
ਇਹ ਸਭ ਤੋਂ ਪਹਿਲਾਂ ਮਾਰਕੀਟ ਕਮੇਟੀ ਦਾ ਚੇਅਰਮੈਨ, ਜਿਹੜਾ ਬੰਦਾ ਬੜੀਆਂ ਗੱਲਾਂ ਕਰਦਾ ਸੀ ਰੈਵੋਲੂਸ਼ਨ ਦੀਆਂ, ਤੇ ਰੈਵੋਲੂਸ਼ਨ ਆਹ ਲਿਆਂਦੀ ਖੜਾ, ਗੱਲ ਨਹੀਂ ਬਣਨੀ। ਜੇ ਉਹ ਬੰਦਾ ਠੀਕ ਤਰੀਕੇ ਨਾਲ ਐਕਸਪਲੇਨ ਕਰਦਾ ਆਪਦੀ ਕਹਾਣੀ ਨੂੰ ਐਮਐਲਏ ਨੂੰ ਵੀ ਸ਼੍ਰੀਮਾਨ ਜੀ ਇਹ ਨਹੀਂ ਖਾਲੀ ਹੋਣਾ, ਕਿਉਂਕਿ ਇਹ ਬੰਦੇ ਇੱਥੇ ਰਹਿਣਗੇ, ਜੇ ਇਹ ਇੱਥੋਂ ਡਿਸਟਰਬ ਕਰ ਬੈਠੇ ਇਹ ਬੰਦਿਆਂ ਨੂੰ ਫਿਰ ਭੇਜਾਂਗੇ ਕਿੱਥੇ, ਦੱਸੋ ਮੈਨੂੰ। ਅਕਸਰ ਤਾਂ ਇਹ ਵੀ ਬੰਦੇ ਆ ਸ਼ਹਿਰ ਦੇ, ਇਹਨਾਂ ਨੇ ਵੀ ਵੋਟਾਂ ਪਾਈਆਂ, ਇਹ ਤਾਂ ਕੋਈ ਹੈ ਨਹੀਂ ਵੀ ਇਹ ਨਾਗਰਿਕ ਨਹੀਂ ਸ਼ਹਿਰ ਦੇ। ਸੋ ਮਿਸਗਾਈਡਿੰਗ ਚੱਲੀ ਆ ਉੱਥੇ, ਉਦੋਂ ਗਾਂਹ ਫਿਰ ਇਹਦੇ 'ਚ ਕਈ ਕੁਝ ਹੋਰ ਸ਼ਾਮਲ ਹੋ ਗਿਆ। ਆਹ ਕਹਾਣੀ ਹੈ ਸਾਰੀ।
ਇੱਕ ਮੈਨੂੰ ਇਹ ਗੱਲ ਸਮਝਾਓ, ਤੁਸੀਂ ਗੱਲਾਂ ਕਰਦਿਆਂ ਕਰਦਿਆਂ ਦੱਸਿਆ ਕੋਈ ਫਰਕ ਨਹੀਂ ਪਿਆ ਇਹਨਾਂ ਦੇ ਆਉਣ ਦੇ ਨਾਲ, ਜਿਹੜਾ ਬਦਲਾਅ ਸੀ, ਇਹ ਬਦਲਾਅ ਸ਼ਬਦ ਨੂੰ ਤੁਸੀਂ ਕੀ ਕੀ ਵੇਖਿਆ ਬਦਲਾਅ ਦੇ ਵਿੱਚ?
ਬਦਲਾਅ 'ਚ ਇਹ ਹੀ ਵੇਖਿਆ ਵੀ ਅੱਗੇ ਜਿਹੜੇ ਹੈਗੇ ਆ ਉਹ ਮੈਨੂੰ ਲੱਗਦਾ ਗੋਲੀ ਮਾਰ ਕੇ ਭੱਜ ਜਾਂਦੇ ਸੀ, ਤੇ ਹੁਣ ਇੰਨਾ ਕਿ ਵੀ ਮੁਸਲਮਾਨਾਂ ਵਾਂਗੂ ਜਿਬਾ ਕਰਦੇ ਰਹਿੰਦੇ, ਹੌਲੀ ਕੁ ਦੇਣੇ ਧੌਣ ਤਿਆਰੀ ਰੱਖ ਕੇ ਹੌਲੀ ਕੁ ਦੇਣੇ ਗਰਡਕ ਗਰਡਕ ਕਰਦੇ ਰਹਿੰਦੇ ਆ।
ਤੇ ਮਾਰਦੇ ਤਾਂ ਉਹੀ ਉਵੇਂ ਹੀ ਐ, ਉਹੀ ਗੱਲਾਂ ਇਹ ਕਰਦੇ ਆ ਜਿਹੜੀਆਂ ਉਹ ਕਰਦੇ ਸੀ। ਮੈਨੂੰ ਤੁਸੀਂ ਦੱਸ ਦਿਓ, ਜਿਹੜੀਆਂ ਚਾਰ ਪੰਜ ਗੱਲਾਂ ਕਰਕੇ ਆਏ ਸੀ, ਕੋਈ ਰੇਤੇ ਦੀ ਪਾਲਿਸੀ ਬਣ ਸਕੀ? ਕੋਈ ਪਾਲਿਸੀ ਨਹੀਂ ਬਣ ਸਕੀ। ਕੋਈ ਫਸਲ ਵਿਕਣ ਦੀ ਕੋਈ ਸਿਸਟਮ ਬਣ ਸਕਿਆ? ਕੋਈ ਸਿਸਟਮ ਨਹੀਂ ਬਣ ਸਕਿਆ। ਫਿਰ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਦਾ ਹਿਸਾਬ ਕਿਤਾਬ ਲੈਣ ਦੀ ਖੇਡ ਸੀ। ਕੋਈ ਬੰਦੇ ਦਿੱਤੇ ਅੰਦਰ? ਕੋਈ ਦੀਵਾਨੀ ਦਾ ਕੋਈ ਬੰਦਾ ਅੰਦਰ ਨਹੀਂ ਦਿੱਤਾ, ਗੱਲ ਨਹੀਂ ਮਾਨੀ। ਸੋ ਆਹ ਕਹਾਣੀਆਂ, ਨਸ਼ੇ ਦੀ ਕਹਾਣੀ, ਨਸ਼ਾ ਐਸ ਇਲਾਕੇ 'ਚ ਇੰਨਾ ਕੁ ਵੱਧ ਗਿਆ ਕਿ ਇੱਥੇ ਜਦੋਂ ਤੁਸੀਂ ਜਾਓਗੇ ਨਾ ਫਿਰੋਜ਼ਪੁਰ ਰੋਡ ਦੇ ਉੱਤੇ, ਇੱਥੇ ਇੱਕ ਪਿੰਡ ਆਊਗਾ ਅੱਗੇ ਜਾ ਕੇ ਲੱਖੋ ਕੇ ਬਹਿਰਾਮ, ਇੱਕੋ ਦਿਨ, ਇੱਕੋ ਦਿਨ ਤਿੰਨ ਮਰ ਗਏ ਨੌਜਵਾਨ ਇੱਕੋ ਦਿਨ। ਤੇ ਰੋਜ਼ ਦੀ ਕਹਾਣੀ ਹੈ, ਐਸ ਸ਼ਹਿਰ 'ਚ ਤਾਂ ਰੋਜ਼ ਦੀ ਕਹਾਣੀ ਹੈ, ਰੋਜ਼ ਦੀ। ਕਦੇ ਦੋ ਮਰ ਗਏ, ਕਦੇ ਤਿੰਨ ਮਰ ਗਏ। ਤੇ ਮੈਨੂੰ ਇਹ ਕਹਿਣ 'ਚ ਕੋਈ ਅੜਿੱਕਾ ਨਹੀਂ, ਪੁਲਿਸ ਦੀ ਵੀ ਬਹੁਤ ਵੱਡੀ ਗੰਦੀ ਭੂਮਿਕਾ ਇਹਦੇ 'ਚ ਸ਼ਾਮਲ ਹੈ, ਲੇਕਿਨ ਫੜੇ ਕਿਹੜਾ ਕਰ ਯਾਰ, ਸਰਕਾਰ ਦੀ will power ਹੀ ਹੈ ਨਹੀਂ। ਜੇ ਸਰਕਾਰ ਦੀ will power ਹੋਵੇ, ਗ੍ਰਹਿ ਮੰਤਰੀ ਸ਼ਰਾਬ ਪੀ ਕੇ ਨਾ ਸੋਵੇ ਤੇ ਗ੍ਰਹਿ ਮੰਤਰੀ ਮਾਰ ਕੇ ਛਾਪੇ ਥਾਣਿਆਂ 'ਚ ਵੇਖੇ ਵੀ ਕਿਹੜਾ ਡਿਊਟੀ ਕਰ ਰਿਹਾ, ਕਿਹੜਾ ਨਹੀਂ ਕਰ ਰਿਹਾ, ਇਲਾਜ ਕਰੇ ਇਹਨਾਂ ਦਾ, ਤੇ ਫਿਰ ਕੰਟਰੋਲ ਹੋਣਾ ਸੀ। ਤੇ
ਇੱਕ ਜਿਹੜੀ ਗੱਲ ਪੰਜਾਬ 'ਚ ਅੱਜਕੱਲ ਚੱਲੀ ਹੈ, ਉਹ ਤੁਸੀਂ ਕਿੰਨੀ ਕੁ ਸਹਿਮਤ ਹੋਵੇ ਕਿ ਪੁਲਿਸ ਰਾਜ ਬਣ ਗਿਆ ਜੀ ਪੰਜਾਬ? ਜਿਹੜਾ ਪਹਿਲਾਂ ਦੌਰ ਵੇਖਿਆ ਸੀ, ਫਿਰ ਪੁਲਿਸ ਧੱਕੇ ਕਰਨ ਤੇ ਆ ਗਈ ਹੈ। ਗੱਲ ਠੀਕ ਲੱਗਦੀ ਹੈ ਜਾਂ ਥੋੜੀ ਘੱਟ ਹੋਈ ਹੈ ਪਰ ਅਫਵਾਹ ਜ਼ਿਆਦਾ ਹੈ?
ਬਿਲਕੁਲ ਨਹੀਂ ਜੀ, ਬਿਲਕੁਲ ਉਦਾਂ ਹੀ ਹੈ। ਤੁਸੀਂ ਮੈਨੂੰ ਇਹ ਦੱਸੋ, ਤੁਹਾਡੇ ਜਿਹੜੇ ਯੂਟਿਊਬਰ ਹੈ ਯਾਰ, ਉਹ ਫੜ ਲਏ ਜਾਂਦੇ ਆ ਵੀ ਤੁਸੀਂ YouTube ਦੇ ਉੱਤੇ ਪਾਈ ਕਿਉਂ ਗੱਲ? ਤੇ ਇਹ ਬਿਲਕੁਲ ਐਮਰਜੈਂਸੀ 'ਚ ਇਹੋ ਹਾਲਾਤ ਸੀ। ਇੰਦਰਾ ਗਾਂਧੀ ਨੇ ਐਵੇਂ ਅਖਬਾਰਾਂ ਦੇ ਉੱਤੇ, ਰੇਡੀਓ ਦੇ ਉੱਤੇ, ਟੈਲੀਵਿਜ਼ਨਾਂ ਦੇ ਉੱਤੇ ਪਾਬੰਦੀਆਂ ਲਾਈਆਂ ਸੀ, ਉਹ ਪਾਬੰਦੀਆਂ ਅੱਜ ਲੱਗੀਆਂ। ਤੇ ਜਿਹੜਾ ਬੋਲਦਾ ਉਹਨੂੰ ਕੁਟੀਂਦਾ ਵੀ ਆ ਉਹ, ਤੇ ਉਹਨੂੰ ਕਈ ਵਾਰੀ ਗੋਲੀਆਂ ਹੀ ਵੱਜਦੀਆਂ। ਆਹ ਹਾਲਾਤ ਹੈ। ਕਾਲੇ, ਮੈਨੂੰ ਕਲਕੱਤੇ ਦਾ ਕਸੂਰ ਤਾਂ ਦੱਸੋ। ਆਹ ਮੁੰਡਾ ਜਿਹੜਾ ਮਰਿਆ ਤੇਰਾ, ਬਠਿੰਡੇ ਮਰਿਆ ਜਿਹੜਾ ਮੁੰਡਾ, ਟੀਚਰ ਮਰਿਆ, ਨਹੀਂ, ਉਹਦਾ ਕੀ ਕਸੂਰ ਸੀ?
ਨਰਿੰਦਰਪਾਲ।
ਮੈਨੂੰ ਕਸੂਰ ਦੱਸੋ ਮਾੜਾ ਜਿਹਾ ਵੀਰੋ। ਇੰਨੇ ਕਤਲ ਹੋ ਗਏ ਪੰਜਾਬ 'ਚ, ਬੰਦਾ ਮਰਨਾ ਗਾਜਰ ਮੂਲੀ ਹੋ ਗਿਆ ਯਾਰ। ਇਹ ਲਾਅ ਐਂਡ ਆਰਡਰ ਦੀ ਸਥਿਤੀ ਤਾਂ ਬਹੁਤ ਹੀ ਮਾੜੀ ਹੈ, ਕੋਈ ਦੋ ਰਾਏ ਨਹੀਂ। ਇੱਥੇ ਮੇਰੇ ਸੱਜਣ ਖੜੇ ਆ, ਮੇਰੇ ਆਲੇ ਦੁਆਲੇ ਖੜੇ ਆ, ਗੱਲ ਕਰਕੇ ਪੁੱਛ ਲਓ। ਇੱਥੇ ਰੋਜ਼ ਮੋਟਰਸਾਈਕਲ ਦੀ ਚੋਰੀ, ਰੋਜ਼ ਵੀਰੋ ਤੁਹਾਡੇ ਆਪਣੇ ਮੋਬਾਈਲ ਸਨੈਚਿੰਗ, ਇਹ ਰੋਜ਼ ਦੀ ਕਹਾਣੀ। ਦੱਸੋ ਮੈਨੂੰ, ਜਦੋਂ ਮੈਂ ਉੱਥੋਂ ਆਉਣਾ ਚੰਡੀਗੜ੍ਹੋਂ ਮੁੜਦਾ, ਮੇਰੇ ਜਵਾਕ ਮੈਨੂੰ ਮੁੜਨ ਨਹੀਂ ਦਿੰਦੇ। "ਉਹ ਬਾਪੂ, ਤੂੰ ਹੁਣ ਹੈਗਾ ਬੁੱਢਾ ਤੇ ਤੈਥੋਂ 2 ਮਿੰਟਾਂ 'ਚ ਖੋਹ ਕੇ ਲੈ ਜਾਣਗੇ।" ਮੈਂ ਕਹਿ ਦਿੰਦਾ, ਮੈਂ ਸ਼ਰਮ ਦੇ ਲੂੰਗਾ, ਕੋਈ ਗੱਲ ਨਹੀਂ, ਤੂੰ ਮੈਨੂੰ ਨਾ ਰੋਕ, ਮੈਥੋਂ ਰੁਕਿਆ ਨਹੀਂ ਜਾਂਦਾ, ਮੈਨੂੰ ਨੀਂਦ ਨਹੀਂ ਆਉਂਦੀ ਤੇਰੇ ਕੋਲੇ, ਮੈਨੂੰ ਜਾਣ ਦੇ। ਪਰ ਮੈਨੂੰ ਜਵਾਕ ਆਉਣ ਨਹੀਂ ਦਿੰਦੇ ਐਸ ਗੱਲ ਤੋਂ ਡਰਦੇ ਮਾਰੇ ਵੀ ਕਿਤੇ ਸਾਡੇ ਪਿਓ ਨੂੰ ਉੱਥੇ ਕਿਤੇ ਨੇ ਸਿੱਟਿਆ ਪਿਆ ਹੋਣਾ, ਚੱਕ ਕੇ ਲਿਆਉਣਾ ਔਖਾ ਜੀ। ਆਹ ਕਹਾਣੀ।
ਇੱਥੋਂ ਤੱਕ ਘਰਾਂ 'ਚ ਡਰ ਦਾ ਮਾਹੌਲ ਹੈ
ਪੂਰੇ ਸੂਬੇ 'ਚ। ਮੇਰੇ ਇਕੱਲੇ ਨੂੰ ਨਾ ਤੁਸੀਂ ਮੈਨੂੰ, ਮੈਂ ਤਾਂ ਨਿਡਰ ਬੰਦਾ, ਮੈਨੂੰ ਤਾਂ ਫਿਕਰ ਕੋਈ ਨਹੀਂ। ਜੱਟ ਸਿਵਿਆਂ ਚੋਂ ਲੰਘਿਆ ਤੇ ਲੰਘਿਆ ਤੇ ਲੰਘਿਆ ਹੀ ਹੈ, ਕੋਈ ਰੌਲਾ ਨਹੀਂ। ਤੇ ਜਿਹੜੇ ਨਹੀਂ ਸਿਵਿਆਂ ਚੋਂ ਲੰਘੇ, ਉਹ ਤਾਂ ਡਰਦੇ ਆ ਵੀ ਖਨੀ ਕੀ ਬਣ ਜੂ ਤੇ ਕੀ ਨਾ ਬਣ ਜੂ। ਬਹੁਤ ਦੁਨੀਆ ਡਰਾਈ ਹੈ ਇਹਨਾਂ ਲੋਕਾਂ ਨੇ, ਤੇ ਨਹੀਂ ਡਰਾਉਣਾ ਚਾਹੀਦਾ। ਇਸ ਤਰ੍ਹਾਂ ਦੀ ਜਿਹੜੀ ਡਰਕੋਨੀਅਨ ਸਟੇਟ ਹੈ, ਉਹ ਕਦੇ ਤਰੱਕੀ ਨਹੀਂ ਕਰਦੀ।
ਤੁਸੀਂ ਜਿਹੜੇ ਵਿਚਾਰ ਰੱਖਦੇ ਹੋ ਤਾਂ ਤੁਹਾਨੂੰ ਕੁਝ ਬੰਦੇ ਸੁਣ ਕੇ ਫੀਡਬੈਕ ਜਦੋਂ ਦਿੰਦੇ ਆ ਕਿ ਬਾਪੂ ਜੀ ਤੁਸੀਂ ਫੱਟੇ ਚੱਕੀ ਆਉਂਦੇ ਹੋ ਹਰੇਕ ਗੱਲ ਦੇ, ਕਿਤੇ ਇਹ ਨਾ ਹੋਵੇ ਕੱਲ ਨੂੰ ਝੂਠਾ ਸੱਚਾ ਪਰਚਾ ਤੁਹਾਡੇ ਤੇ ਪੈ ਜੇ।
ਤੇ ਪੁੱਤ, ਮੈਂ ਤਾਂ ਪਰਚਿਆਂ 'ਚ ਹੀ ਉਮਰ ਕੱਢੀ, ਐਵੇਂ ਤੈਨੂੰ ਆਖਾਂ।
ਅੱਛਾ।
ਹਾਂ, ਮੈਂ ਟੀਚਰ ਹੋਣ ਦੇ ਨਾਤੇ ਕਦੇ ਇਸ ਗੱਲ ਦਾ ਫਿਕਰ ਨਹੀਂ ਕਰਿਆ ਸੀ ਸਰਕਾਰ ਕਿੰਨੀ ਤਸ਼ੱਦਦ ਕਰ ਲੂਗੀ, ਕਿੰਨਾ ਨਾ ਕਰ ਲੂ। ਮੈਂ ਇਹ ਗੱਲ ਪੜ੍ਹਦਾ ਵੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜ਼ੁਲਮ ਦੇ ਖਿਲਾਫ ਆਵਾਜ਼ ਉਠਾਈ, ਆਪਦੇ ਪੁੱਤਰ ਸ਼ਹੀਦ ਕਰਾਏ, ਆਪਦਾ ਆਪਾ ਸ਼ਹੀਦ ਕਰਾਇਆ, ਤੇ ਮੈਨੂੰ ਦੱਸੋ ਉਹਦੇ ਸਿੱਖਾਂ ਕੀ ਡਰ ਕੇ ਲੰਘ ਜਾਣਾ ਜ਼ਿੰਦਗੀ ਹੈ? ਡਰ ਕੇ ਲੰਘ ਜਾਣਾ ਤਾਂ ਵੀਰੋ ਮਰ ਜਾਣ ਨੂੰ ਵੀ ਮਾੜਾ। ਮੈਂ ਜੇ ਲੁੱਟ ਦੀ ਗੱਲ ਕਰਾਂ ਵੀ ਮੈਨੂੰ ਕੋਈ ਲੁੱਟ ਵਾਲਾ ਅਹੁਦਾ ਚਾਹੀਦਾ, ਫਿਰ ਵੀਰੋ ਮੇਰਾ ਲਾਲਚ ਕੁੱਦਦਾ, ਫਿਰ ਕੋਈ ਚੰਗੀ ਗੱਲ ਨਹੀਂ। ਜੇ ਲਾਲਚ ਵਾਲੇ ਨੂੰ ਫਿੱਟੇ ਮੂੰਹ ਆਖਣ ਜਾਵਾਂ, ਫਿਰ ਜੋ ਮਰਜ਼ੀ ਹੁੰਦੀ ਹੋਵੇ, ਫਿਰ ਕੀ ਫਿਕਰ ਹੈ, ਫਿਰ ਕੀ ਫਿਕਰ ਹੈ? ਆਹ ਕਹਾਣੀ।
ਬਹੁਤ ਸ਼ੁਕਰੀਆ ਜੀ।